ਦਿਖਾਉਣੇ ਆ ਬਾਈ, ਚਲਾ ਕੇ ਦਿਖਾਇਓ ਇਹਨੂੰ। ਲਓ ਜੀ। ਆਹ ਦੇਖੋ ਜੀ, ਇਹ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ।
ਫੇਰ ਫੋਟੋ ਆਊਗੀ।
ਇਹ ਦੇਖੋ ਜੀ। ਬਾਈ, ਕਰ ਦਿਓ ਬੰਦ।
ਜੇ ਬਾਈ ਜੀ ਅੱਜ ਵੀ ਕਿਸੇ ਨੂੰ ਲੋੜ ਪਵੇ, ਕਿਸੇ ਦੇ ਘਰੇ ਪ੍ਰੋਗਰਾਮ ਹੋਵੇ, ਤੇ ਤੁਸੀਂ ਅਵੇਲੇਬਲ ਹੈਗਾ ਆਪਣੇ ਕੋਲ ਸਾਰਾ ਸਮਾਨ? ਜੇ ਕਿਸੇ ਨੇ ਮੰਜੇ ਜੋੜ ਕੇ ਜਿਸ ਤਰ੍ਹਾਂ ਸਪੀਕਰ ਲਾਏ ਜਾਂਦੇ ਸੀ?
ਸਾਰਾ ਸਮਾਨ ਆ ਜੀ।
ਠੀਕ ਹੈ ਜੀ। ਜੇ ਲੋੜ ਪਵੇ ਤਾਂ ਆਪਾਂ ਕਰ ਸਕਦੇ। ਕੀ ਪ੍ਰੋਗਰਾਮ ਦਾ ਕੀ ਲੈਂਦੇ ਆ ਜੀ, ਹਿਸਾਬ ਕਿਤਾਬ ਕੀ ਹੁੰਦਾ?
1700 ਰੁਪਈਆ ਲੈਂਦੇ ਆਂ ਅਸੀਂ ਦਿਹਾੜੀ ਦਾ।
ਠੀਕ ਆ, ਬਹੁਤ ਵੱਡੀ ਗੱਲ ਹੈ ਕਿਉਂਕਿ ਇਹ ਚੀਜ਼ਾਂ ਹੁਣ ਮਿਲਦੀਆਂ ਨਹੀਂ, ਹੈ ਨਾ?
ਹਾਂ।
ਇਹ ਲੋਪ ਹੋ ਚੁੱਕੀਆਂ।
ਇਹ ਤਾਂ ਆਹ ਮਸ਼ੀਨ ਮੈਂ ਨਾ ਬਹੁਤ ਚਿਰ ਦੀ ਮੰਗਾਈ ਵੀ ਆ ਮੇਰੀ।
ਠੀਕ ਹੈ ਜੀ।
ਅੱਛਾ ਜੀ।
ਤੇ ਪਹਿਲਾਂ ਚਾਬੀ ਵਾਲੀ ਹੁੰਦੀ ਸੀ ਮੇਰੇ ਕੋਲ ਮਸ਼ੀਨ।
ਠੀਕ ਹੈ ਜੀ।
ਪਹਿਲਾ ਪ੍ਰੋਗਰਾਮ ਮੈਂ ਜਮਲੇ ਨਾਲ ਵੀ ਲਾਏ ਆ।
ਠੀਕ ਹੈ ਜੀ।
ਨਗਿੰਦਰ ਬੀਬਾ ਦੇ ਲਾਏ ਆ।
ਠੀਕ ਹੈ।
ਫੇਰ ਜਗਮੋਹਨ ਕੌਰ ਦੇ ਅਖਾੜੇ ਵੀ ਕੱਢੇ ਆ।
ਠੀਕ ਹੈ ਜੀ।
ਤੇ ਸੀਗੀ ਸੁਰਲਤਾ, ਉਹ ਵੀ ਲਾਏ ਆ।
ਅੱਛਾ।
ਸੁਰਲਤਾ ਸੀ।
ਉਹ ਬਾਬੇ ਖੜ੍ਹੇ ਆ।
ਆਏ ਸੀਗੇ ਹਰੀਕੇ ਬੁਰਜ ਜੀ, ਤੇ ਇੱਥੇ ਆਪਣੇ ਬਾਈ ਜੀ ਕਾ ਸਾਊਂਡ ਹੈਗਾ ਵਾ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਯਾਕੂਬ ਮੁਹੰਮਦ ਉਰਫ ਘੋਟੂ।
ਹਾਂਜੀ, ਕਿੰਨਾ ਕੁ ਚਿਰ ਹੋ ਗਿਆ ਜੀ ਤੁਹਾਨੂੰ?
ਮੈਨੂੰ ਹੋ ਗਏ 50 ਸਾਲ ਹੋ ਗਏ ਚਲਾਉਂਦੇ ਨੂੰ ਜੀ।
ਅੱਛਾ, 50 ਸਾਲ ਜੀ।
ਹਾਂ।
ਤੇ ਕੀ ਕੀ ਆਪਣੇ ਕੋਲ ਸਮਾਨ ਸਾਰੇ?
ਮੇਰੇ ਕੋਲੇ ਸੱਭਿਆਚਾਰ ਪੁਰਾਣਾ।
ਹਾਂਜੀ।
ਤਵਿਆਂ ਵਾਲਾ।
ਹਾਂਜੀ।
ਜਿਹੜਾ ਪਹਿਲਾਂ ਡੀਜੇ ਉਹਨੂੰ ਬੋਲਦੇ ਹੁੰਦੇ ਸੀ, ਪਹਿਲਾਂ ਡੀਜੇ ਸੱਭਿਆਚਾਰ ਉਹ ਚੱਲਦਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਡੀਜੇ ਪਾ ਲਏ।
ਠੀਕ ਹੈ ਜੀ।
ਉਹ ਸੱਭਿਆਚਾਰ ਮੇਰੇ ਕੋਲੇ ਸਾਰਾ ਪਿਆ ਪੁਰਾਣਾ।
ਠੀਕ ਹੈ ਜੀ। ਤੇ ਕੋਟਕਪੂਰੇ ਤੋਂ ਕਿੰਨਾ ਕੁ ਦੂਰ ਆਪਣਾ?
ਕੋਟਕਪੂਰੇ ਤੋਂ 12 ਕਿਲੋਮੀਟਰ ਆ।
ਅੱਛਾ, 12 ਕਿਲੋਮੀਟਰ।
ਹਾਂਜੀ।
ਤੇ ਸਾਰੇ ਤੁਹਾਨੂੰ ਦਿਖਾਉਣੇ ਆ ਸਾਰਾ ਜਿਹੜਾ ਪੁਰਾਣਾ ਸਮਾਨ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਓਕੇ। ਬਾਈ ਜੀ ਨੂੰ ਸਨਮਾਨ ਵੀ ਮਿਲੇ ਨੇ ਤੇ ਆਹ ਤੁਸੀਂ ਦੇਖ ਸਕਦੇ ਹੋ।
ਇਹਦੀ ਫੋਟੋ ਵੀ ਲੈ ਸਦੀਕ ਦੀ।
ਆਹ ਜੀ। ਬਹੁਤ ਪੁਰਾਣਾ ਸਾਊਂਡ, ਜਿਵੇਂ ਬਾਈ ਜੀ ਨੇ ਤੁਹਾਨੂੰ ਦੱਸਿਆ। ਹਾਂ ਦੇਖੋ, ਮੁਹੰਮਦ ਸਦੀਕ ਤੇ ਨਾਲ ਬਾਈ ਜੀ ਨੇ ਖੜ੍ਹੇ। ਚਲੋ ਤੁਹਾਨੂੰ ਆਜੋ ਦਿਖਾਉਣੇ ਆ ਜਿਹੜਾ ਪੁਰਾਣਾ ਸਮਾਨ ਪਿਆ ਵਾ ਬਾਈ ਜੀ ਹੁਣਾਂ ਕੋਲੇ। ਦਿਖਾਉਂਦੇ ਸਮਾਨ ਆਪਾਂ ਨੂੰ ਜਿਹੜਾ ਪੁਰਾਣਾ ਪਿਆ ਸੱਭਿਆਚਾਰਕ। ਆਹ ਦੇਖੋ ਜੀ, ਸਾਊਂਡ ਸਾਰੀ ਅਵੇਲੇਬਲ ਆ ਤੇ ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰਿਓ ਬਾਈ। ਤੁਹਾਨੂੰ ਨੰਬਰ ਦਵਾਂਗੇ ਤੁਹਾਨੂੰ ਲਿਖ ਕੇ।
ਹਾਂ ਜੀ, ایہہ ਨੰਬਰ ਬਾਈ ਜੀ ਹੋਣਾਂ ਦਾ, ਬਾਕੀ ਤੁਹਾਨੂੰ ਬਾਈ ਜੀ ਆਪ ਤੁਹਾਨੂੰ ਦੱਸ ਦੇਣਗੇ ਨੰਬਰ ਦਾ ਸਾਰਾ। ਦੇਖੋ ਜੀ।
ਸਾਰੀਆਂ ਚੀਜ਼ਾਂ ਤੁਹਾਨੂੰ
ਆਹ ਲਾਈਟਿੰਗ, ਸਾਰਾ ਸਮਾਨ ਆ, ਸਾਰਾ ਡੀਜੇ ਅਵੇਲੇਬਲ ਹੀ ਹੈ। ਕੋਟਕਪੂਰੇ ਤੋਂ ਸਾਰਾ 12 ਕੁ ਕਿਲੋਮੀਟਰ ਆ ਤੇ ਨੰਬਰ ਤੁਹਾਨੂੰ ਦੇ ਦਾਂਗੇ। ਉਹ ਦਿਖਾਓ ਜੀ ਜਿਹੜਾ ਪੁਰਾਣਾ ਆਪਣਾ।
ਉਹ ਦੇਖੋ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਰਿਕਾਰਡ ਹੁੰਦਾ ਸੀਗਾ ਸੱਭਿਆਚਾਰ ਵਾਲਾ, ਉਹ ਲਾਏ ਜਾਂਦੇ ਸੀਗੇ ਤੇ ਬਾਈ ਜੀ ਕੋਲ ਉਹ ਵੀ ਹੈਗਾ ਵਾ ਤੇ ਆਓ ਤੁਹਾਨੂੰ ਦਿਖਾਉਣੇ ਆ। ਬਾਈ ਜੀ, ਚਲਾ ਕੇ ਦਿਖਾਇਓ ਇਹਨੂੰ। ਲਓ ਜੀ। ਆਹ ਦੇਖੋ ਜੀ, ਇਹ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ।
ਫੇਰ ਫੋਟੋ ਆਊਗੀ।
ਇਹ ਦੇਖੋ ਜੀ।
ਬਾਈ
ਹਾਂਜੀ ਬਾਈ, ਕਰ ਦਿਓ ਬੰਦ।
ਜੇ ਬਾਈ ਜੀ ਅੱਜ ਵੀ ਕਿਸੇ ਨੂੰ ਲੋੜ ਪਵੇ, ਕਿਸੇ ਦੇ ਘਰੇ ਪ੍ਰੋਗਰਾਮ ਹੋਵੇ ਤੇ ਤੁਸੀਂ ਅਵੇਲੇਬਲ ਹੈਗਾ ਆਪਣੇ ਕੋਲ ਸਾਰਾ ਸਮਾਨ? ਜੇ ਕਿਸੇ ਨੇ ਮੰਜੇ ਜੋੜ ਕੇ ਜਿਸ ਤਰ੍ਹਾਂ ਸਪੀਕਰ ਲਾਏ ਜਾਂਦੇ ਸੀ?
ਸਾਰਾ ਸਮਾਨ ਆ ਜੀ।
ਠੀਕ ਹੈ ਜੀ। ਜੇ ਲੋੜ ਪਵੇ ਤਾਂ ਆਪਾਂ ਕਰ ਸਕਦੇ। ਕੀ ਪ੍ਰੋਗਰਾਮ ਦਾ ਕੀ ਲੈਂਦੇ ਆ ਜੀ, ਹਿਸਾਬ ਕਿਤਾਬ ਕੀ ਹੁੰਦਾ?
1700 ਰੁਪਈਆ ਲੈਂਦੇ ਆਂ ਅਸੀਂ ਦਿਹਾੜੀ ਦਾ।
ਠੀਕ ਆ, ਬਹੁਤ ਵੱਡੀ ਗੱਲ ਹੈ ਕਿਉਂਕਿ ਇਹ ਚੀਜ਼ਾਂ ਹੁਣ ਮਿਲਦੀਆਂ ਨਹੀਂ, ਹੈ ਨਾ?
ਹਾਂ।
ਇਹ ਲੋਪ ਹੋ ਚੁੱਕੀਆਂ।
ਇਹ ਤਾਂ ਆਹ ਮਸ਼ੀਨ ਮੈਂ ਨਾ ਬਹੁਤ ਚਿਰ ਦੀ ਮੰਗਾਈ ਵੀ ਆ ਮੇਰੀ।
ਠੀਕ ਹੈ ਜੀ।
ਅੱਛਾ ਜੀ।
ਤੇ ਪਹਿਲਾਂ ਚਾਬੀ ਵਾਲੀ ਹੁੰਦੀ ਸੀ ਮੇਰੇ ਕੋਲ ਮਸ਼ੀਨ।
ਠੀਕ ਹੈ ਜੀ।
ਪਹਿਲਾ ਪ੍ਰੋਗਰਾਮ ਮੈਂ ਯਮਲੇ ਨਾਲ ਵੀ ਲਾਏ ਆ।
ਠੀਕ ਹੈ ਜੀ।
ਨਗਿੰਦਰ ਬੀਬਾ ਦੇ ਲਾਏ ਆ। ਫੇਰ ਜਗਮੋਹਨ ਕੌਰ ਦੇ ਅਖਾੜੇ ਵੀ ਕੱਢੇ ਆ।
ਠੀਕ ਹੈ ਜੀ।
ਤੇ ਸੀਗੀ ਸੁਰਲਤਾ, ਉਹ ਵੀ ਲਾਏ ਆ।
ਅੱਛਾ।
ਸੁਰਲਤਾ ਸੀ।
ਬਾਬੇ ਖੜ੍ਹੇ ਆ।
ਹਾਂਜੀ ਦੋਸਤੋ, ਸਾਰੇ ਜਣੇ ਜ਼ਰੂਰ ਵਿਜ਼ਿਟ ਕਰਿਓ। ਆਹ ਨੰਬਰ ਤੁਹਾਨੂੰ ਫੇਰ ਦਿਖਾ ਤਾ ਇੱਕ ਵਾਰ। ਤੇ ਹਰੀਕੇ, ਬੁਰਜ ਹਰੀਕਾ ਹੈ ਜੀ, ਯਾਕੂਬ ਖਾਨ ਘੋਟੂ। ਹਾਂਜੀ, ਲਓ ਜੀ, ਇੱਥੇ ਨੋਟ ਕਰੋ ਤੇ ਲੜੀਆਂ ਲਾਉਣ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ। ਸਭ ਕੁਝ ਸਾਰਾ ਕੰਮ ਕਰਦੇ ਨੇ ਤੁਹਾਨੂੰ ਵਲੌਗ ਦੇ ਵਿੱਚ।